ਅੱਜ ਹੀ ਸਾਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਚੌਂਕੀ ਸਨੀ ਇਨਕਲੇਵ, ਥਾਣਾ ਸਿਟੀ ਖਰੜ ਦੇ ਏਰੀਏ 'ਚ ਕਿ ਇੱਕ ਸਤਾਈ ਸਾਲ ਦੀ ਲੜਕੀ ਹੈਗੀ ਆ, ਉਹਦਾ ਜਿਹੜਾ ਮਰਡਰ ਕੀਤਾ ਕਿਸੇ ਨੇ। ਪੁਲਿਸ ਨੇ ਤੁਰੰਤ ਐਕਸ਼ਨ ਕਰਦੇ ਹੋਏ ਅ, ਮੌਕਾ ਤੋਂ ਜੋ ਮੁੱਢਲੀ ਤਫਤੀਸ਼ ਕਰਕੇ ਮੁਕੱਦਮਾ ਵੀ ਦਰਜ ਕਰ ਦਿੱਤਾ ਗਿਆ ਅਤੇ ਦੋਸ਼ੀ ਜਿਹੜਾ ਹੈਗਾ ਉਹ ਵੀ ਉਹਨੂੰ ਆਇਡੈਂਟੀਫਾਈ ਕਰਕੇ ਤੇ ਉਹਨੂੰ ਵੀ ਟਰੇਸ ਕਰ ਲਿਆ ਗਿਆ।
ਸਰ, ਕਾਰਨ ਕੀ ਰਿਹਾ ਇਸ ਮਰਡਰ ਦਾ ਔਰ ਕੀ ਕੁਝ ਜਾਂਚ ਦੇ ਵਿੱਚ ਨਿਕਲਿਆ ਸਾਹਮਣੇ?
ਬੇਸਿਕਲੀ ਜੀ, ਇਨੀਸ਼ੀਅਲ ਟੈਕਨੀਕਲ ਇਨਵੈਸਟੀਗੇਸ਼ਨ ਤੇ ਜੋ ਇਨੀਸ਼ੀਅਲ ਫੈਮਿਲੀ ਤੋਂ ਇਨਫੋਰਮੇਸ਼ਨ ਮਿਲੀ ਆ, ਉਹਦੇ 'ਚ ਇਹੀ ਸਾਹਮਣੇ ਆਇਆ ਕਿ ਜੋ ਦੋਸ਼ੀ ਆ ਤੇ ਜੋ ਪੀੜਤ ਨੇ, ਇਹ ਦੋਨੋਂ ਇੱਕ ਦੂਜੇ ਦੇ ਨੋਨ ਸੀਗੇ ਤੇ ਸਹਿਮਤੀ ਨਾਲ ਹੀ ਘਰ ਦੇ ਅੰਦਰ ਗਏ ਆ। ਕੋਈ ਫੋਰਸੀਬਲ ਐਂਟਰੀ ਨਹੀਂ ਹੈਗੀ, ਕੋਈ ਬਾਡੀ ਤੇ ਸਟਰਗਲ ਮਾਰਕਸ ਵਗੈਰਾ ਨਹੀਂ ਹੈਗੇ। ਤਾਂ ਅ, ਮਤਲਬ ਉਹ ਚੀਜ਼ ਕੋਈ ਫੋਰਸੀਬਲੀ ਕੋਈ ਅਜਿਹੀ ਐਂਟਰੀ ਜਾਂ ਉਹ ਚੀਜ਼ ਨਹੀਂ ਸਾਹਮਣੇ ਆਈ। ਬਾਕੀ ਜਿਹੜਾ ਲੜਕਾ, ਉਹਦਾ ਉਸ ਤੋਂ ਬਾਅਦ ਐਕਸੀਡੈਂਟ ਹੋ ਗਿਆ ਸੀ, ਉਹ ਵੀ ਹਜੇ ਹਸਪੀਟਲ 'ਚ ਹੀ ਹੈਗਾ। ਜਦੋਂ ਉਹ ਰਿਕਵਰ ਹੋਇਆ ਤਾਂ ਉਹਦੇ ਤੋਂ, ਉਹਦੀ ਕੁਐਸਚਨਿੰਗ ਤੋਂ ਫਰਦਰ ਪਤਾ ਲੱਗੇਗਾ।
ਲਵ ਐਂਗਲ ਸਾਹਮਣੇ ਆਇਆ ਜੀ?
ਉਹਦਾ ਫਰੈਂਡ ਸੀਗਾ ਜੀ ਜਿਹੜਾ ਅ, ਦੋਸ਼ੀ ਹੈਗਾ। ਲੜਕੀ ਜਿਹੜੀ ਮ੍ਰਿਤਕ ਹੈਗੀ ਆ ਇੱਕ ਤਾਂ ਉਹਦਾ ਉਹਦਾ ਫਰੈਂਡ ਸੀਗਾ ਜਿਹੜਾ ਦੋਸ਼ੀ ਆ, ਅਨਸ ਕੁਰੈਸ਼ੀ ਜਿਹੜਾ ਹੈਗਾ।
ਕਿੱਥੋਂ ਦਾ ਰਹਿਣ ਵਾਲਾ ਹੈ ਸਰ?
ਸਰ ਇਹ-
ਇਹ ਜੀ ਪਿੱਛੇ ਯੂਪੀ ਦਾ ਰਹਿਣ ਵਾਲਾ ਤੇ ਹੁਣ ਇਹ ਚੰਡੀਗੜ੍ਹ ਰਹਿੰਦਾ।
ਜੀ ਸਰ, ਕਿਆ ਮਰਡਰ ਕਰਕੇ ਕੁੜੀ ਦੀ ਗੱਡੀ ਲੈ ਕੇ ਫਰਾਰ ਹੋਇਆ?
ਹਾਂਜੀ, ਕੁੜੀ ਦੀ ਫੈਮਿਲੀ ਦੀ ਕਾਰ ਸੀਗੀ ਜੀ ਉਹ ਤੇ ਉਹ ਲੈ ਕੇ ਇਹ ਉੱਥੋਂ ਮੌਕੇ ਤੋਂ ਫਰਾਰ ਹੋਇਆ।
ਸਰ, ਕਿੱਥੇ ਹੋਇਆ ਐਕਸੀਡੈਂਟ ਇਹਨਾਂ ਦਾ ਜੀ?
ਉਸ ਤੋਂ ਬਾਅਦ ਜੀ ਇਹਦਾ ਅੱਜ ਸਵੇਰ ਸ਼ਾਹਬਾਦ ਮਾਰਕੰਡਾ ਹਰਿਆਣੇ ਦੇ ਵਿੱਚ ਐਕਸੀਡੈਂਟ ਹੋਇਆ।
ਤੇ ਹੁਣ ਦਾਖਲ ਕਿੱਥੇ ਜੇਰੇ ਇਲਾਜ ਜੀ?
ਉੱਥੋਂ ਜੀ ਇਹਨੂੰ ਸੈਕਟਰ ਬੱਤੀ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ।
ਸਰ, ਇਹ ਕਿੰਨੇ ਕੁ ਵਜੇ ਘਰ ਆਇਆ, ਕਿੰਨੇ ਕੁ ਵਜੇ ਦਾ ਇਹ ਵਾਕਿਆ ਜਦੋਂ ਉਹਨੇ ਮਰਡਰ ਕੀਤਾ ਜੀ?
ਐਗਜ਼ੈਕਟ ਡਿਟੇਲਸ ਤਾਂ ਜੀ ਮੌਕੇ ਦੀ ਤਫ- ਅ, ਜਿਹੜੇ ਸੀਸੀਟੀਵੀ ਕੈਮਰਾ ਵਗੈਰਾ ਅਸੀਂ ਚੈੱਕ ਕਰ ਰਹੇ ਹਾਂ, ਪਰ ਜੋ ਲੱਗਦਾ ਕਿ ਦੋ ਤੋਂ ਚਾਰ ਪੰਜ ਵਜੇ ਦੇ ਵਿੱਚ ਵਿੱਚ ਇਨਸੀਡੈਂਟ ਹੋਇਆ।
ਤੇ ਸਰ, ਕਿ- ਕਿਹਦੇ ਬਿਆਨਾਂ ਦੇ ਆਧਾਰ ਤੇ ਪਰਚਾ ਹੋਇਆ ਜੀ?
ਅ, ਲੜਕੀ ਦੇ ਬ੍ਰਦਰ ਦੇ ਬਿਆਨਾਂ ਤੇ ਪਰਚਾ ਹੋਇਆ।
ਕਿਹੜੀ ਧਾਰਾ ਦੇ ਅਧੀਨ ਪਰਚਾ ਜੀ?
ਅੰਡਰ ਸੈਕਸ਼ਨ ਤਿੰਨ ਸੌ ਦੋ ਆਈਪੀਸੀ।
ਕੁਛ ਹੋਰ ਪਤਾ ਲੱਗਿਆ ਜੀ ਕਿਉਂ ਇਸਨੇ ਕਤਲ ਕਿਉਂ ਕੀਤਾ ਸੀ ਜੀ ਇਸ ਲੜਕੀ ਦਾ ਜੀ?
ਨਹੀਂ ਜੀ, ਰੀਜ਼ਨ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ, ਜਦੋਂ ਮੁੰਡਾ ਰਿਕਵਰ ਕਰੂਗਾ ਉਹਦੀ ਕੁਐਸਚਨਿੰਗ ਤੋਂ ਹੀ ਸਾਹਮਣੇ ਆਉਣਗੇ।
ਐਕਿਊਜ਼ਡ ਕਹਿੰਦੇ ਕ੍ਰਿਟੀਕਲ ਕੰਡੀਸ਼ਨ?
ਹਾਂਜੀ, ਅੰਡਰ ਆਬਜ਼ਰਵੇਸ਼ਨ ਹੈਗਾ ਹਸਪੀਟਲ ਦੇ ਵਿੱਚ ਤੇ ਹਜੇ ਅੱਜ ਹੀ ਜਿਵੇਂ ਐਡਮਿਟ ਹੋਇਆ ਤਾਂ ਸ਼ਾਮ ਤੱਕ ਪਤਾ ਲੱਗੂਗਾ ਉਹਦੀ ਕੰਡੀਸ਼ਨ।